ਬਾਠ ਸਾਹਿਬ, ਮੁੱਖ ਮੰਤਰੀ ਸਾਹਿਬ ਨੇ ਕਰਪਸ਼ਨ ਦੇ ਖਿਲਾਫ ਲੜਾਈ ਆਰੰਭ ਕੀਤੀ ਹੈ। ਇੱਕ WhatsApp number ਜਾਰੀ ਕੀਤਾ ਹੈ ਕਿ ਜੇ ਕਿਤੇ ਕਿਸੇ ਨੂੰ ਕੋਈ ਮੁਸ਼ਕਲ ਹੈ, ਕੋਈ ਕਰਪਸ਼ਨ ਕਰਦਾ ਹੈ, ਮੰਗਦਾ ਹੈ, ਤਾਂ ਉੱਥੇ ਆਪਣੀ ਸ਼ਿਕਾਇਤ ਸ਼ੇਅਰ ਕਰੋ। ਤਾਂ ਕੀ ਲੱਗਦਾ ਤੁਹਾਨੂੰ ਤਹਿਸੀਲਾਂ 'ਚ, ਅਹ, ਦਫ਼ਤਰਾਂ 'ਚ ਰਿਸ਼ਵਤ ਦਾ ਬੋਲਬਾਲਾ ਘਟਿਆ ਹੈ? ਮੁੱਖ ਮੰਤਰੀ ਸਾਹਿਬ ਦੀ ਸੋਚ ਤਹਿਸੀਲਾਂ ਤੱਕ ਪੁੱਜੀ ਹੈ? ਬਿਊਰੋਕ੍ਰੇਸੀ ਨੇ ਉਹਨੂੰ ਲਾਗੂ ਕੀਤਾ ਹੈ? ਦੱਸੋ ਤੁਹਾਡੀ ਇਹਦੇ ਬਾਰੇ ਕੀ ਰਾਏ ਹੈ?
ਦੇਖੋ, ਜਿਸ ਤਰ੍ਹਾਂ ਕੋਈ ਨਸ਼ਾ ਸਾਡੇ ਹੱਡਾਂ ਦੇ ਵਿੱਚ ਰਚ ਜਾਂਦਾ, ਉਸੇ ਤਰ੍ਹਾਂ ਹੀ ਜਿਹੜੀ ਕਰਪਸ਼ਨ ਹੈ, ਇਹ ਵੀ ਇੱਕ ਸਾਡੀ ਜਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਖੁਰਾਕ ਹੀ ਬਣ ਚੁੱਕੀ ਹੈ। ਸਿਰਫ ਕਰਪਸ਼ਨ ਜਿਹੜਾ ਰਿਸ਼ਵਤ ਲੈਣ ਵਾਲਾ ਉਹ ਦੋਸ਼ੀ ਨਹੀਂ ਹੁੰਦਾ, ਰਿਸ਼ਵਤ ਦੇਣ ਵਾਲਾ ਵੀ ਦੋਸ਼ੀ ਹੁੰਦਾ। ਤੇ ਰਿਸ਼ਵਤ ਦੇਣ ਵਾਲਾ ਕੌਣ ਆ? ਅਸੀਂ ਆਪ ਹੀ ਹੁੰਦੇ ਹਾਂ। ਸਾਨੂੰ ਆਪ ਹੀ ਨਹੀਂ ਤਸੱਲੀ ਹੁੰਦੀ ਜਿੰਨਾ ਚਿਰ ਅਸੀਂ ਕਿਸੇ ਨੂੰ ਪੈਸੇ ਦੇ ਨਾ ਲਈਏ ਕਿ ਅਸੀਂ ਸਮਝਦੇ ਵੀ ਸਾਡਾ ਕੰਮ ਨਹੀਂ ਹੋਣਾ। ਕਿਸੇ ਹੱਦ ਤੱਕ ਇਹ ਗੱਲ ਹੈ ਵੀ ਸਹੀ ਕਿ ਜਦੋਂ ਅਸੀਂ ਕੋਈ ਕਿਸੇ ਨੂੰ ਰਿਸ਼ਵਤ ਦੇ ਦਿੰਦੇ ਹਾਂ, ਉਹ ਕੰਮ ਮਿੰਟੋ ਮਿੰਟ ਹੀ ਹੋ ਜਾਂਦਾ, ਤੇ ਜਦੋਂ ਰਿਸ਼ਵਤ ਤੋਂ ਜਵਾਬ ਦੇ ਦਿੰਦੇ ਹਾਂ ਤੇ ਫਿਰ ਉਹ ਓਬਜੈਕਸ਼ਨ ਤੇ ਓਬਜੈਕਸ਼ਨ, ਓਬਜੈਕਸ਼ਨ ਤੇ ਓਬਜੈਕਸ਼ਨ, ਕੁਛ ਨਾ ਕੁਛ ਅੜਿੱਕਾ ਪਿਆ ਰਹਿੰਦਾ, ਕਿਸੇ ਦਾ ਕੰਮ ਸਿਰੇ ਲੱਗਦਾ ਨਹੀਂ ਛੇਤੀ। ਤੇ ਇਹ ਆ ਵੀ ਲੋਕੀ ਹੁਣ ਡਰਦੇ ਆ ਥੋੜ੍ਹੇ ਜਿਹੇ ਅਫਸਰ ਜਿਹੜੇ ਖਾਸ ਕਰਕੇ ਵੱਡੇ ਲੈਵਲ ਦੇ ਥੋੜ੍ਹੇ ਜਿਹੇ, ਜਿੱਥੋਂ ਤੱਕ ਮੇਰਾ ਵਿਆਹ ਵਾਹ ਪਿਆ ਵੀ ਤਹਿਸੀਲਦਾਰ ਵਗੈਰਾ ਤੱਕ ਜਿਹੜੇ ਆ ਨਾ, ਥੋੜ੍ਹੇ ਜਿਹੇ ਡਰਦੇ ਆ ਵੀ ਸਿੱਧੀ ਜਿਸ ਤਰ੍ਹਾਂ ਅੱਗੇ ਸਿੱਧੇ ਫੜੀ ਜਾਂਦੇ ਸੀ ਪੈਸੇ, ਉਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਥੱਲੇ ਵਾਲਿਆਂ ਦੇ ਵਿੱਚ ਥੋੜ੍ਹਾ ਬਹੁਤਾ ਹੈਗੀ ਹੈ ਗੱਲ, ਹੋ ਸਕਦਾ ਵੀ ਸਮੇਂ ਦੇ ਨਾਲ ਕੁਛ ਉਹਨਾਂ 'ਚ ਸੁਧਾਰ ਹੋਵੇ, ਕੁਛ ਲੋਕਾਂ 'ਚ ਵੀ ਜਾਗਰਤੀ ਆਵੇ ਤੇ ਇਹ ਵੀ ਕੰਮ ਖਤਮ ਹੋ ਜਾਊਗਾ। ਅੱਗੇ ਨਾਲੋਂ ਫਰਕ ਜ਼ਰੂਰ ਹੈ।